ਇਹ ਕੀ ਕਹੀ ਜਾਂਦਾ? ਹਾਂਜੀ।
ਉਹ ਮੈਂ ਕਿਹਾ ਉਹ ਕੈਪ ਜਿਹੜੀ ਆ ਕਿਰਨ ਦੀਦੀ ਲੈ ਲਈ ਆ।
ਆ ਰੋਣ ਡਈ।
ਕਿਉਂ?
ਪਤਾ ਨਹੀਂ।
ਹੱਦ ਹੋ ਗਈ ਆ, ਉਹ ਹੱਦ ਹੋ ਗਈ ਇਹਨਾਂ ਵਾਲੀ। ਇਹ ਗੱਲ ਈ। ਇੱਥੇ ਕੀ ਗੱਲ ਐ?
ਹਰਗੁਣ, ਉੱਠ ਗਿਆ? ਕੀ ਗਾਣੇ ਗਾਉਣ ਡਿਆ? ਅੱਗੇ ਤੰਦੂਰ ਬਾਲਿਆ ਸਵੇਰੇ ਤੜਕੇ ਈ ਤੇ ਲੱਥ ਰਹੇ ਨੇ ਆਲੂ ਵਾਲੇ ਫੁਲਕੇ, ਪਰੌਂਠੇ ਲਾ ਲਓ।
ਪਰੌਂਠੇ ਨਹੀਂ, ਨਾਨ ਆ ਭਾਜੀ।
ਹੈਂ?
ਕੁਲਚੇ। ਇਹ ਅੰਮ੍ਰਿਤਸਰੀ ਕੁਲਚਾ ਆ।
ਚੀਚੀ ਖਾ ਲਾ ਨੀ ਕੁੜੀਏ, ਨਿੱਕੀਏ। ਖਾਣ ਡੇ, ਖਾਣ ਡੇ।
ਭਾਜੀ ਕਰਨਾ ਲਾਈਏ, ਉਹ ਫੁੱਲ ਦਿਓ, ਉਹ ਸੀਖ ਛੇਤੀ ਦਿਓ, ਛੇਤੀ ਛੇਤੀ ਯਾਰ, ਸੜ ਗਿਆ ਫੁਲਕਾ।
ਹੋ ਗਿਆ, ਹੋ ਗਿਆ, ਹੋ ਗਿਆ।
ਚੀਚੀ, ਚੀਚੀ।
ਬਹੁਤ ਵਧੀਆ ਬਣ ਗਿਆ।
ਚੀਚੀ ਬੜੀ ਪਿਆਰੀ ਆ।
ਰਾਤੀ ਲਾਏ ਸਾਦੇ ਆ, ਹੁਣ ਲਾਵਾਂਗੇ ਆਲੂ ਵਾਲੇ।
ਲਿਆ ਯਾਰ, ਉਹ ਕਰਨਾ ਕਿੱਥੇ ਰੋਣ ਡਿਆ ਯਾਰ।
ਸੇਕਾ ਬਹੁਤ ਵਾ।
ਸੇਕ ਬਹੁਤ ਹੈ ਯਾਰ।
ਸੜ ਗਿਆ, ਸੜ
ਬਣਨ ਤੇ ਵਧੀਆ ਡੇ ਆ।
ਵਧੀਆ ਡੇ ਪਰ।
ਸੇਕ ਬਹੁਤ ਹੈ।
ਇਹਦੇ ਚ ਰੱਖੀ ਜਾਓ।
ਉਹ ਸੇਕ।
ਹੁਣ ਤਾਂ ਚੁੱਕ ਥੱਲੇ
ਆਹ ਵੇਖੋ ਭਾਜੀ, ਵਧੀਆ ਬਣਿਆ, ਵੇਖਿਓ ਭਲਾ।
ਬਹੁਤ ਵਧੀਆ।
ਸਾੜੋ ਨਾ ਨਾ ਉਹਨੂੰ।
ਯਾਰ ਸੇਕ ਹੀ ਬੜਾ, ਕੀ ਕਰੀਏ ਹੁਣ?
ਅੱਗ ਬੁਝਾ ਲਓ ਥੋੜ੍ਹੀ ਜਿਹੀ।
ਅੱਗ ਤੇ ਬੁਝੀ ਆ, ਕੋਈ ਗੱਲ ਨਹੀਂ, ਫਿਰ ਸੇਕਾ ਨਹੀਂ ਰਹਿਣਾ, ਮੁੜ ਕੇ ਮੋਟੇ ਜਾਣਾ ਇਹ।
ਮਾੜਾ ਜਿਹਾ, ਮਾੜਾ ਜਿਹਾ, ਬਹੁਤੀ ਗੱਲ ਪਾਲਾ, ਮਾੜਾ ਜਿਹਾ ਤਰੌਂਕਾ ਦੇ ਵਿੱਚ। ਜਿਹੜਾ ਸੇਕ ਭਾਜੀ ਸੜੀ ਜਾਣੇ ਨੇ ਫਿਰ ਖਾਣੇ।
ਨਹੀਂ, ਵਿੱਚ ਡਿੱਗ ਪੈਂਦਾ, ਫਿਰ ਤਾਂ ਸੜ ਜਾਂਦਾ ਈ ਉਹ।
ਘਿਓ ਲਿਆਵਾਂ।
ਤੂੰ ਵਜਾਈ ਜਾ ਪੀਂ।
ਉਹ ਅੱਗੇ ਲੱਗਾ ਵੀ।
ਕਿਤੇ ਹੋਰ ਕਿਸੇ ਦੇ। ਕੀ ਹੋਣ ਡਿਆ ਤੈਨੂੰ?
ਚੱਲਣ ਦਿਓ, ਸਾਲਾ ਕਿੱਥੇ ਲੱਗ ਗਈ ਯਾਰ।
ਨੀਵੇਂ ਲਾ ਤੇ। ਕੋਈ ਨਹੀਂ, ਕੋਈ ਨਹੀਂ।
ਹੋ ਗਿਆ ਸਹੀ।
ਅੱਗ ਬਾਹਰ ਆ ਗਈ। ਇੱਧਰ ਵੀ ਕੋਈ ਚੀਜ਼ ਰੱਖ ਛੱਡਦੇ ਆ।
ਕਿ ਹੋਰ ਬਣਾ ਲਿਆਵਾਂ?
ਫੁਲਕੇ ਬੜੇ ਹੋ ਗਏ ਮੈਨੂੰ।
ਫੁਲਕੇ ਵਾਧੂ ਆ।
ਬੜੇ ਫੁਲਕੇ ਬਹੁਤ।
ਅੱਗ ਮਾੜੀ ਜੀ।
ਹਰਗੁਣ, ਤੂੰ ਵੀ
ਵੈਸੇ ਗੱਲ ਹੈਗੀ, ਕੋਲਿਆਂ ਤੋਂ ਗੱਲ ਬਣਦੀ ਹੈ।
ਲੈ ਵੀ ਫੁਲਕੇ ਤੇ ਲਾ ਹੀ ਲਏ ਤਕਰੀਬਨ ਸਾਰੇ। ਕੁੜੀ ਹੱਸਣ ਡਈ, ਉਹਨੂੰ ਪਤਾ ਕੁਲਚੇ ਲੱਥਣ ਡਏ।
ਹੱਸਣ ਡਈ ਏ। ਇਹ ਐਵੇਂ ਜਾਣ ਬੁੱਝ ਕੇ ਦੰਦੀਆਂ ਵੱਡੀਆਂ ਕੱਢਣ ਡਈ ਆ, ਦੱਸਣ ਡਈ ਮੇਰੇ ਦੰਦੀਆਂ ਆ ਗਈਆਂ ਨੇ। ਇੱਕ ਫੁਲਕਾ ਹੋਰ ਰਹਿ ਗਿਆ, ਮੈਂ ਲੈ ਆਵਾਂ ਅੰਦਰੋਂ ਫੜ ਕੇ।
ਇਹ ਨਾਨ ਨਹੀਂ ਗੇ, ਆਲੂ ਵਾਲੇ ਪਰੌਂਠੇ ਆ। ਇਹ ਨਾਨ ਨਹੀਂ ਗੇ, ਇਹ ਨਾਨ ਦੇ ਭੁਲੇਖੇ ਨਾ ਬੈਠੇ ਰਹੋ। ਹਨਾ ਕਿਰਨ, ਨਾਨ ਇਹ ਨਾ, ਇਹ ਆਲੂ ਵਾਲੇ ਪਰੌਂਠੇ ਨੇ।
ਇਹ ਰੀ ਰੀ ਕਰਦੀ ਰਹਿੰਦੀ ਕੁੜੀ। ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਸਵੇਰੇ ਉੱਠੇ ਪਹਿਲਾਂ ਮਾਰਨਿੰਗ ਟਾਈਮ, ਦੀਪ ਇੱਥੇ ਹੀ ਰਾਤ ਦਾ, ਤੇ ਤੰਦੂਰ ਅੰਦਰ ਬਾਲਿਆ ਆਪਾਂ ਅੱਜ, ਰਾਤੀ ਵੀ ਬਾਲਿਆ ਸੀ। ਚਲੋ ਇਸੇ ਬਹਾਨੇ ਚਲੋ ਮਾੜਾ ਮੋਟਾ ਜੋ ਪਰਾਂਠੇ ਬਣਾਏ ਤੰਦੂਰ 'ਚ, ਵੈਸੇ ਬਣਦੇ ਨੇ ਨਾਨ ਵਾ, ਪਰ ਉਹ ਜਿੱਦਾਂ ਵੀ ਬਣ ਗਏ ਬੜੇ ਵਧੀਆ ਬਣੇ ਵੈਸੇ, ਹਨਾ।
ਅੱਜ ਪਰਾਂਠੇ ਲਾਏ ਆਲੂ ਵਾਲੇ।
ਤੇ ਹੁਣ ਆਪਾਂ ਜਾ ਰਹੇ ਹਾਂ ਘਰੇ ਉਧਰ ਪਲਾਟ 'ਚ ਤੇ ਆਪਣਾ
ਨਵੇਂ ਘਰ।
ਤੇ ਨਾਲੇ ਉੱਥੇ ਇੱਕ ਦੋ ਪਿੱਲਰ ਜੇ ਬਣਾਉਣੇ ਆ, ਬੀਮ ਜੇ, ਮੈਂ ਕਿਹਾ ਚਲੋ ਉਹ ਬਣਾ ਦਿੰਦੇ ਆ, ਫਿੱਟ ਕਰਨਾ ਹੈ ਉਹਨਾਂ ਨੇ, ਮੇਨ ਚੁਗਾਠ ਲਾਉਣੀ ਸੀ ਤੇ ਉਹ ਉਹਦੇ ਵਾਸਤੇ ਪਿੱਲਰ ਇੱਕ ਅੱਧਾ ਬਣਾਉਣ ਵਾਲਾ ਬਾਕੀ ਸੀ। ਮੈਂ ਕਿਹਾ ਪਿੱਲਰ ਬਣਾ ਆਉਂਦੇ ਅੱਜ। ਟਾਈਮ ਤੇ ਆ ਤੇ ਟਾਈਮ ਨਾਲ ਜਾਣਾ ਸੀ, ਚੱਲ ਜਾਣਾ ਸੀ ਸਵੇਰੇ 9, 9:30 ਵਜੇ। ਹੁਣ ਤੇ ਆਪਾਂ ਨੂੰ ਟਾਈਮ ਬੜਾ ਹੋ ਗਿਆ, ਹੁਣ ਤੇ ਕੋਈ ਜ਼ਿਆਦਾ ਨਹੀਂ ਤੇ 12-1 ਦਾ ਟਾਈਮ ਹੋ ਗਿਆ, ਕਿਉਂਕਿ ਫਿਰ ਸਵੇਰੇ ਆਪਾਂ ਫਿਰ ਦੀਪ ਹੁਣੀ ਘਰੇ ਸੀ ਤੇ ਫਿਰ ਉਸੇ ਹਿਸਾਬ ਨਾਲ ਫਿਰ ਅਸੀਂ ਵੀ ਅੱਜ ਲੇਟ ਹੀ ਉੱਠੇ। ਉਹਦੇ ਚੱਕਰ ਦੇ ਵਿੱਚ ਫਿਰ ਆਪਾਂ ਵੀ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਜਾ ਕੇ ਉੱਥੇ। ਤੇ ਮਿਸਤਰੀ ਵੀ ਨਾਲੇ ਇੱਕ ਦੋ ਖਰਾਬ ਹੀ ਕਰਨ ਡਏ, ਇਹ ਇੱਕ ਦੋ ਦਿਨ ਆਏ, ਮੁੜ ਕੇ ਆਏ ਨਹੀਂ। ਮਤਲਬ ਕੱਲ੍ਹ ਤੇ ਚਲੋ ਪਰਸੋਂ ਲੋਹੜੀ ਸੀ ਨਾ, ਕੱਲ੍ਹ ਮਾਘ ਦੀ ਛੁੱਟੀ ਕਰ ਲਈ ਤੇ ਅੱਜ ਫੇਰ ਛੁੱਟੀ ਕਰ ਗਿਆ ਇੱਕ, ਤੇ ਇੱਕ ਅੱਜ ਆਇਆ ਮਿਸਤਰੀ। ਤੇ ਚਲੋ ਪਹਿਲਾਂ ਮਾਮਾ ਜੀ ਲੱਗੇ ਹੁੰਦੇ ਸੀ ਤੇ ਉਹ ਉਹਨਾਂ ਨੂੰ ਕੋਈ ਕੰਮ ਮਿਲ ਗਿਆ ਫਿਰ ਆਪਦਾ, ਤੇ ਉਹ ਵੀ ਆਪਣਾ ਕੰਮ ਵੀ ਉਹਨਾਂ ਨੇ ਆਪਣਾ ਕੰਮ ਫਿਰ ਹੋਰ ਉਹਨਾਂ ਨੂੰ ਵੱਡਾ ਕੰਮ ਮਿਲ ਗਿਆ ਕੋਈ, ਤੇ ਫਿਰ ਤੁਹਾਨੂੰ ਪਤਾ ਕੰਮ ਵਿੱਚੋਂ ਨਹੀਂ ਨਿਕਲਿਆ ਜਾਂਦਾ। ਤੇ ਜਿੰਨੇ ਦਿਨ ਉਹ ਵਿਹਲੇ ਸੀ ਤੇ ਉਹਨਾਂ ਨੇ ਮੇਰੇ ਇੱਥੇ ਲਾ ਤਾ, ਚਲੋ ਵਧੀਆ ਕਰਤਾ। ਤੇ ਬਾਕੀ ਚਲੋ ਸਾਰਿਆਂ ਨੇ ਆਪੋ ਆਪਣੇ ਕੰਮ ਵੇਖਣੇ ਆ ਤੇ ਵੇਖਣੇ ਵੀ ਜ਼ਰੂਰੀ ਚਾਹੀਦੇ। ਤੇ ਮਿਲਦੇ ਆ ਫਿਰ ਜਾ ਕੇ ਉੱਥੇ, ਕੀ ਪ੍ਰੋਗਰਾਮ ਆ, ਕਿਵੇਂ ਆ, ਕੀ ਸਿਸਟਮ ਆ। ਬਸ ਲੈਂਟਰ ਦਾ ਕੰਮ ਪਹੁੰਚ ਹੀ ਚੱਲਿਆ ਵਾ, ਹੋਰ 5-7 ਦਿਨਾਂ ਤੱਕ ਲੈਂਟਰ ਪੈ ਜਾਣਾ ਬਾਬੇ ਦੀ ਮਿਹਰ ਨਾਲ। ਤੇ ਰਾਮਦਾਸ ਮਿਹਰ ਕਰੇ, ਸਾਰੇ ਕੰਮ ਸਹਿਜ ਸਹਿਜ ਹੋਈ ਜਾਣੇ। ਚਲੋ ਮਿਲਦੇ ਆ ਉੱਥੇ ਜਾ ਕੇ, ਨਾਲੇ ਅੱਗ ਉੱਗ ਬਾਲਦੇ ਆ ਉੱਥੇ ਘੜੀ, ਨਾਲੇ ਇੱਕ ਦੋ ਬੀਮ ਬੰਨ੍ਹਣ ਵਾਲੇ ਬੰਨ੍ਹ ਲਈਏ ਫਿਰ। ਘਰ ਆਪਾਂ ਜਾਣ ਡੇ ਸੀ ਤੇ ਰਸਤੇ 'ਚ ਲੱਗਾ ਸੀ ਲੰਗਰ ਚਾਹ ਦਾ।
ਚਾਹ ਦਾ।
ਕਹਿੰਦੇ ਚਾਹ ਪੀ ਲਓ, ਠੰਡ ਬੜੀ ਹੈ। ਚਲੋ ਲੰਗਰ ਕਿਤੇ ਵੀ ਮਿਲੇ ਛਕ ਲੈਣਾ ਚਾਹੀਦਾ ਵਾ।
ਗੁੱਡ। ਹਾਂਜੀ, ਠੀਕ। ਲੁਕੇ ਮੇਰੇ ਧਿਆਨ ਪੈ ਗਿਆ।
ਅੱਜ ਵੀਰ ਇੱਕੋ ਹੀ ਆਇਆ ਹੈ, ਆਹੋ ਹੀ ਆਇਆ, ਦੂਜਾ ਕਰ ਗਿਆ ਛੁੱਟੀ। ਤੇ ਲੈ ਆਏ ਗ੍ਰੈਂਡਰ।
ਆਹੋ।
ਚਲੋ ਫਿਰ ਵੱਢ ਦਈਏ। ਇੱਧਰ ਵੀ ਲਾਤੀ ਗੋ, ਆ ਵੀ ਕਰਤਾ।
ਉਹ ਵਿਚਾਰਾ ਬੁਖਾਰ ਉਹਦਾ, ਰਾਤ ਨੂੰ ਠੰਡ ਠੁੰਡ ਲੱਗ ਗਈ ਉਹਨੂੰ ਜ਼ਿਆਦਾ ਤੇ ਉਹਨਾਂ ਨਾਲ ਗੱਲ ਹੋਈ ਹੈ ਮੇਰੀ।
ਅੱਛਾ ਅੱਛਾ, ਠੀਕ।
ਕਹਿੰਦਾ ਬੱਚਾ ਹਾਲ ਮੈਂ ਆਉਣਾ।
ਅੱਛਾ, ਇੱਥੇ ਇੱਕ ਬੀਮ ਆ, ਇਹ ਕੱਟਤਾ ਪੁੱਟਤਾ, ਇਹ ਭਰਤਾ ਸੀ, ਇਹ ਬਣਨਾ ਅੱਜ, ਇਹ ਬਣਾਉਂਦੇ ਆ। ਰਸੋਈ ਕਰਤੀ ਓਪਨ। ਇਹ ਤੁਹਾਡੀ ਡਿਮਾਂਡ ਤੇ ਸਾਰਿਆਂ ਨੂੰ ਕਹਿੰਦੇ ਸੀ ਕਿ ਤੁਹਾਡੀ ਰਸੋਈ ਓਪਨ ਹੋਣੀ ਚਾਹੀਦੀ ਹੈ। ਆਹ ਵੇਖ ਲਓ, ਰਸੋਈ ਓਪਨ ਕਰਤੀ, ਉੱਧਰ ਬੰਦ ਕਰਤੀ ਆਪਾਂ।
ਇੱਧਰ ਲੱਗਾ ਉਸਤਾਦ। ਆਹ ਟੀਨਾਂ ਵੇਖ ਲਓ, ਟੁੱਟ ਗਈਆਂ ਸਾਡੀਆਂ ਟੀਨਾਂ। ਚਲੋ ਕੋਈ ਨਹੀਂ, ਨੁਕਸਾਨ ਹੋ ਗਿਆ, ਗੱਲ ਵੱਖਰੀ। ਕੁਰਸੀ ਲਿਆ ਕੇ ਮੈਂ ਕਿਹਾ ਰੱਖ ਦਿੰਦੇ ਇੱਥੇ, ਰਿੰਗ ਬਣਾ ਦਈਏ। ਸੋਨੂ ਭਾ ਠੇਕੇਦਾਰ।
ਇੱਧਰ ਡੈਡੀ ਜੀ ਨੇ ਬਾਲੀ ਅੱਗ, ਅੱਗ ਸੇਕ ਰਹੇ ਆ।
ਯਾਰ ਕਰੋ ਯਾਰ।
ਟੁੱਟਦੀ ਨਹੀਂ ਹੈ, ਇਹ ਸਪੈਸ਼ਲ ਹੁੰਦੀ ਬੈਲਟ ਕੇ। ਮੈਂ ਤਾਂ ਚੁੱਕਦਾ ਇੱਥੇ ਇੱਟ ਰੱਖੋ ਇੱਕ।
ਲੈ ਵੀ ਆਹ ਬੀਮ ਆਪਾਂ ਬੰਨਤਾ ਵਾ ਤੇ ਆਹ ਡੇ ਸਰੀਆ ਕੱਢਣ।
ਉਹ ਇਹ ਨਹੀਂ ਨਿਕਲਣਾ ਨਹੀਂ ਆ, ਮਾੜਾ ਜਿਹਾ ਵੇਖੀਂ ਯਾਰ, ਇੱਟ ਰੱਖੀਂ ਯਾਰ।
ਲਾਓ ਜ਼ੋਰ ਯਾਰ। ਇਹ ਸਰੀਆ ਰਹਿ ਗਿਆ ਵਿੱਚ ਹੀ ਹੈ।
ਉਹ ਲਾਗੇ ਪਈ ਇੱਟ ਯਾਰ। ਉਹ ਹੱਥ ਰੱਖੀਂ ਨਾਲੇ ਉਹ ਚੋਂ ਬੈਲਟ ਨਾ ਨਿਕਲ ਜੇ।
ਪਾ ਦੇ।
ਚੱਲ ਵੀ ਦੇਖਦੇ ਆ ਸਰੀਆ ਮੁੜਿਆ ਸਿੱਧਾ ਹੁੰਦਾ ਕਿ ਨਹੀਂ ਇਹਦੇ ਨਾਲ।
ਕਿੰਨਾ ਛੱਡਣਾ 6 ਇੰਚੀ?
ਫੁੱਟ 12 ਬਾਈ 12 ਦਾ ਛੱਡ ਦੋ।
ਇਹ ਇੱਟਾਂ ਬਣੀਆਂ ਇਹਨੂੰ ਕਰ।
ਚੱਲ ਇੱਕ ਮਿੰਟ ਢਿੱਲਾ ਛੱਡੀ ਇਹਨੂੰ, ਬੈਲਟ ਥੱਲੇ ਪਾਈਏ। ਚੱਲ ਕਹਿ ਨੂੰ ਕਰਾਂ ਬੈਲਟ ਇੱਟਾਂ।
ਨਹੀਂ ਨਹੀਂ, ਹੋ ਗਿਆ ਸਹੀ ਹੁਣ ਮਾਰ।
ਲੈ ਵੀ ਨਾ ਨਾ ਵੀ ਨਾ, ਇਹ ਫੇਲ ਆ ਤੇਰਾ ਕੰਮ।
ਉਹ ਨਹੀਂ, ਜ਼ੋਰ ਨਹੀਂ ਪੈਣ ਡਿਆ ਤੇ ਮੈਂ ਕਰਾਂ। ਹੱਥ ਨਹੀਂ ਭੱਜਿਆ।
ਨਹੀਂ ਨਹੀਂ, ਲੰਮਾ ਹੀ ਬੜਾ ਸੀਗਾ।
ਉਹ ਨਹੀਂ ਨਹੀਂ, ਉਹਨੂੰ ਉਹ ਜ਼ੋਰ ਨਹੀਂ ਪਿਆ ਗੋ ਥੱਲੇ ਲੱਗ ਗਿਆ ਵਾ, ਬੱਲੀ ਥੱਲੇ ਲੱਗ ਗਈ ਸੀ।
ਇਹ ਸਰੀਆ ਕੱਢਣਾ ਵਾ, ਤਾਕਤ ਸਾਰੀ ਸਰੀਏ 'ਚ ਹੀ ਆ ਬਸ।
ਇੱਥੇ ਇੱਟ ਰੱਖ ਇੱਕ ਹੋਰ ਯਾਰ, ਇੱਟ ਨਹੀਂ ਰੱਖਦਾ, ਲੈ ਰੱਖ ਯਾਰ, ਚੱਲ ਕਰ ਹੁਣ।
ਹੋਰ ਇੱਟਾਂ ਰੱਖੋ ਨਾ ਚਾਰ ਪੰਜ।
ਨਾਲੇ ਉਹ ਤੇ ਬੈਲਟ ਦੇ ਥੱਲੇ ਜੇ ਪਾਉਂਦੇ ਤਾਂ ਆ ਜਾਂਦੀ ਜੇ ਬੈਲਟ।
ਆਹੋ ਸੱਚ, ਤੇਰਾ ਇਰਾਦਾ ਹੋਣਾ ਵੀ ਉਰਲੇ ਬੰਨੇ ਪਾਉਂਦੇ ਆ।
ਹਾਂ।
ਹਨਾ?
ਉਹਨੂੰ ਬੈਲਟ ਪਵੇ।
ਚਲੋ ਕਰ ਲਓ ਫਿਰ, ਮੈਂ ਵੀ ਆਪਣਾ ਕਰ ਹੀ ਲਵਾਂ ਕੰਮ।
ਹੈਂ?
ਸਾਰੀ ਯਾਰ।
ਚੱਲ ਯਾਰ।
ਚੌ ਵਾਰਾਂ ਦਾ ਭਾਜੀ।
ਹਾਂਜੀ,
ਚੌ ਵਾਰਾਂ ਦਾ।
12 ਬਾਈ 12 ਛੱਡ ਦੇ, ਚਾਰ ਵਾਰ ਦਾ ਨੀ ਮੈਨੂੰ ਪਤਾ, ਹੁਣ ਤੈਨੂੰ ਪਤਾ ਹੀ ਆ।
ਇੱਟਾਂ ਨਾ ਥੱਲੇ ਜਾਣ।
ਇਹਨੂੰ ਵੀ ਚਾਰ ਤੇ 12।
ਛੱਡ ਜਾਣਾ ਯਾਰ ਤੂੰ ਚਵਾਂ ਤੋਂ ਛੱਡ ਦੇ।
ਬਸ ਬਸ ਬਸ।
ਆ ਜੀ ਆਇਆ।
ਉਹ ਤੂੰ ਆ ਜਾ ਓਏ।
ਚਲੋ ਠੀਕ ਹੈ,
ਆ ਭਾਜੀ ਇੱਧਰ ਬਣਾ ਲਓ, ਹੋ ਕੇ ਸਰੀਆ ਸਿੱਧਾ ਕੱਢਤਾ ਬੰਦੇ ਨੇ।
ਕਰਦੇ ਯਾਰ, ਇਕੱਲਾ ਖਿੱਚਦੇ ਹੁਣ ਇਹਨੂੰ।
ਉਹ ਉੱਥੋਂ ਕੱਢੇ ਨਾ ਤਾਂ ਹੀ ਬੈਲਟ ਪਊ।
ਉਹ ਬੱਲੀ ਨਾ ਤਾਂ ਆਉਣਾ ਦੇਖੋ, ਪੱਲੀ ਨਾ ਯਾਰ।
ਬੱਲੀ ਨਾਲ ਹੀ ਇੱਕ ਬੰਨੇ ਉਹ ਤਾਂ ਆਉਣ ਵਾਸਤੇ ਤੇ ਉਹ ਵਿਚਾਰੇ ਕੋਲ ਸਿਰ ਹੀ ਨਹੀਂ ਬਣ ਡਿਆ।
ਚਲੋ ਵੀ ਅਸੀਂ ਆਪਣਾ ਕੰਮ ਕਰੀਏ, ਅਸੀਂ ਬੀਮ ਬੰਨ੍ਹ ਦਈਏ, ਕਿਉਂਕਿ ਸਵੇਰੇ ਨਾਲ ਇੱਥੇ ਖੜਾ ਕਰਨਾ ਬੀਮ। ਤੇ ਆ ਵੀ ਝਾੜਤਾ ਵਾ, ਰਸੋਈ ਓਪਨ ਕਰਤੀ ਹੈ। ਤੇ ਬਾਕੀ ਚਲੋ।
ਅੱਧੇ ਰੱਖ।
ਲਓ ਜੀ, ਚੱਲ ਪਏ ਆਪਾਂ ਇੱਥੋਂ। ਮਿਸਤਰੀ ਵੀ ਚੱਲੇ ਆ, 6:30 ਦਾ ਟਾਈਮ ਹੋ ਗਿਆ, ਕਰ ਲਈ ਛੁੱਟੀ। ਆਪਾਂ ਵੀ ਇੱਕ ਅੱਧਾ ਬੀਮ ਬੰਨਤਾ। ਤੇ ਇੱਧਰ ਦੀਪ ਵੀ ਆ ਗਿਆ, ਵੀ ਟਾਈਮ ਲੱਗਾ ਹੈ। ਹੈਂ, ਇਹੀ ਕਹੀ ਜਾਂਦਾ।
ਹਾਂਜੀ।
ਉਹ ਮੈਂ ਕਿਹਾ ਉਹ ਕੈਪ ਜਿਹੜੀ ਆ ਕਿਰਨ ਦੀਦੀ ਲੱਲੀ ਆ।
ਆ ਰੋਣ ਡਈ।
ਕਿਉਂ?
ਪਤਾ ਨਹੀਂ।
ਹੱਦ ਹੋ ਗਈ ਆ, ਉਹ ਹੱਦ ਹੋ ਗਈ ਇਹਨਾਂ ਵਾਲੀ। ਇਹ ਗੱਲ ਹੀ ਇੱਥੇ ਕੀ ਗੱਲ ਹੈ?
ਇਹ ਇਮੋਸ਼ਨਲ ਹੋ ਜਾਂਦੀ ਕਿਸੇ ਵੇਲੇ, ਥੋੜਾ ਬਹੁਤ ਰੋਣ ਡੈ ਪੈਂਦੀ ਹੈ ਕਿਸੇ ਵੇਲੇ। ਕਿਸੇ ਵੇਲੇ ਚਲੋ ਕੋਈ ਗੱਲ ਨਹੀਂ, ਸਭ ਠੀਕ ਹੋਣਾ, ਪਰਮਾਤਮਾ ਮਿਹਰ ਕਰੂਗਾ, ਕੋਈ ਚਿੰਤਾ ਨਹੀਂ ਕਰਨੀ ਕਿਸੇ ਗੱਲ ਦੀ ਵੀ। ਇਹ ਥੋੜੀ ਇਮੋਸ਼ਨ ਛੇਤੀ ਹੋ ਜਾਂਦੀ ਹੈ ਤੇ ਟੈਨਸ਼ਨ ਬੜੀ ਲੈਂਦੀ ਹੈ। ਤੇ ਮੈਂ ਕਿਹਾ ਇਸ ਚੱਕਰ 'ਚ ਟੈਨਸ਼ਨ ਨਹੀਂ ਲੈਣੀ ਚਾਹੀਦੀ, ਸਭ ਠੀਕ ਹੋਣਾ ਵਾ। ਜਾ ਰਹੇ ਆਪਾਂ ਹੁਣ ਘਰ, ਰਸਤੇ 'ਚ ਰੁਕੇ ਸੀ, ਇਹਦੀ ਮੈਡੀਸਨ ਲਈ ਰਸਤੇ ਦੇ ਵਿੱਚ ਰੁਕ ਕੇ। ਚਲੋ ਫਿਰ ਮਿਲਦੇ ਹਾਂ ਘਰ ਜਾ ਕੇ। ਫਿਲਹਾਲ ਤੇ ਆਪਾਂ ਰੁਕੇ ਹੀ ਹਾਂ ਇੱਥੇ, ਮਿਲਦੇ ਤੁਹਾਨੂੰ ਘਰ ਜਾ ਕੇ ਫਿਰ। ਚੱਲੀਏ? ਠੀਕ ਆ, ਹੁਣ ਪਹੁੰਚ ਗਏ ਅਸੀਂ ਘਰ ਆਪਣੇ। ਮਿਲਦੇ ਸਵੇਰੇ ਨਵੇਂ ਵਲੌਗ ਦੇ ਨਾਲ। ਬਾਏ, ਗੁੱਡ ਨਾਈਟ, ਰੱਬ ਰੱਖਾ।